Shiv Sena Hindustan youth Punjab ਦੇ ਪ੍ਰਧਾਨ ਅਰਵਿੰਦ ਗੌਤਮ ਨੇ ਛੱਡਿਆ Shiv Sena Hindustan ਦਾ ਹੱਥ ਤੇ ਹੱਥ ਫੜਿਆ Shiv Sena Punjab ਦਾ, ਜਿਸ ਦੇ ਵਿੱਚ ਰਾਸ਼ਟਰੀ ਅਧਿਅਕਸ਼ ਸੰਜੀਵ ਘਨੌਲੀ ਵੱਲੋਂ ਅਰਵਿੰਦ ਗੌਤਮ ਅਤੇ ਉਹਨਾਂ ਦੇ ਸਾਥੀਆਂ ਨੂੰ Shiv Sena Punjab ਦੇ ਵਿੱਚ ਜੁਆਇਨ ਕਰਵਾਇਆ।
ਸਭ ਤੋਂ ਪਹਿਲਾਂ ਅਸੀਂ ਸ਼੍ਰੀ ਬਾਂਕੇ ਬਿਹਾਰੀ ਮੰਦਿਰ ਜੀ ਤੇ ਗਊਸ਼ਾਲਾ ਦੇ ਵਿੱਚ, ਜਿੱਥੇ ਸ਼ਿਵ ਸੈਨਾ ਪੰਜਾਬ ਦਾ ਅਸੀਂ ਦਫ਼ਤਰ ਵੀ ਖੋਲ੍ਹਿਆ, ਇਸ ਧਰਤੀ ਤੇ ਜਿਹੜਾ ਸਾਡੇ ਹਿੰਦੂ ਨੇਤਾ ਅਰਵਿੰਦ ਗੌਤਮ ਜੀ ਤੇ ਨਾਲ ਸਾਡੇ ਦਿਨੇਸ਼ ਕੁਸ਼ਵਾਹਾ ਜੀ, ਇਹ ਆਪਣੇ ਸਾਥੀਆਂ ਸਹਿਤ ਸ਼ਿਵ ਸੈਨਾ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ।
ਦਿਨੇਸ਼ ਦਿਨੇਸ਼ ਕੁਸ਼ਵਾਹਾ।
ਅਸੀਂ ਇਹ ਜਿਹੜਾ ਸਾਡਾ ਹਿੰਦੂ ਸੰਗਠਨ ਹੈ Shiv Sena Punjab, ਇਹ ਹਿੰਦੂ ਸਮਾਜ ਦੇ ਹਿੱਤ ਲਈ ਕੰਮ ਕਰਦੇ। ਅਸੀਂ ਕੋਈ ਅੱਜ ਦੇ ਟਾਈਮ 'ਚ ਪੋਲੀਟੀਕਲ ਨਹੀਂ। ਅਸੀਂ ਕੀ ਆ, ਜਿਹੜਾ ਸਾਡੇ ਸਮਾਜ ਦੇ ਬਿਖਰੇ ਹੋਏ ਮੋਤੀ ਹੈ, ਉਹਨਾਂ ਨੂੰ ਅਸੀਂ ਇੱਕ ਮੰਚ ਤੇ ਇਕੱਠੇ ਆ ਰਹੇ ਨੇ। ਇਹ ਉਹ ਸ਼ਖਸ ਨੇ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹਿੰਦੂ ਸਮਾਜ ਲਈ ਕਾਰਿਆ ਕਰਦੇ ਆਏ ਨੇ, ਚਾਹੇ ਗਊ ਮਾਤਾ ਦੀ ਰੱਖਿਆ ਹੋਵੇ, ਚਾਹੇ ਹਿੰਦੂ ਸਮਾਜ ਦੇ ਮੰਦਿਰਾਂ ਦੇ ਵਿੱਚ, ਚਾਹੇ ਕੋਈ ਵੀ ਦੇਵੀ ਦੇਵਤਿਆਂ ਦਾ ਅਪਮਾਨ ਕਰਦਾ, ਉਹਦੇ ਸਬੰਧ ਦੇ ਵਿੱਚ ਇਹ ਕਈ ਵਾਰ ਜੇਲ੍ਹ ਵੀ ਜਾ ਚੁੱਕੇ ਨੇ, ਮਤਲਬ ਕਿ ਹਿੰਦੂ ਸਮਾਜ ਦੀਆਂ ਸਮੱਸਿਆਵਾਂ ਨੂੰ ਲੈ ਕੇ। ਅੱਜ ਸਾਨੂੰ ਖੁਸ਼ੀ ਆ ਕਿ ਸਾਡੇ ਬੜੇ ਵੀਰ ਰਮੇਸ਼ ਦੱਤ ਜੀ ਸਾਡੇ ਨਾਲ ਬੈਠੇ ਨੇ, ਭੁਪਿੰਦਰ ਸ਼ਰਮਾ ਜੀ ਜਿਹੜੇ ਗ- ਗਊ ਰਕਸ਼ਾ ਸੇਵਾ ਦਲ ਦੇ ਪਹਿਲਾਂ ਸਾਡੇ ਪ੍ਰਧਾਨ ਵੀ ਰਹੇ Shiv Sena Punjab ਦੇ, ਤੇ ਹੁਣ ਵੀ ਇਹ ਜਿਹੜੀ ਗਊਸ਼ਾਲਾ ਤੇ ਪੰਜਾਬ ਨਹੀਂ ਪੂਰੇ ਭਾਰਤ ਦੀਆਂ ਗਊਆਂ ਦੇ ਇੱਕ ਨਵਾਂ ਇਹਨਾਂ ਨੇ ਵਿੰਗ ਬਣਾਇਆ, ਇਹ ਦੱਸਣਗੇ। ਤੇ ਸਾਡੇ 'ਚ ਸੰਜੀਵ ਰਾਜਪੁਰਾ ਜੀ ਬੈਠੇ ਨੇ, ਪੰਜਾਬ ਦੇ ਵਾਈਸ ਪ੍ਰਧਾਨ, ਤੇ ਸਾਡੇ ਜ਼ਿਲ੍ਹਾ ਮੋਹਾਲੀ ਦੇ ਰਜੇਸ਼ ਮਲਿਕ ਜੀ, ਅਜੇ ਪੰਡਿਤ ਜੀ। ਇਹਨਾਂ ਨੇ ਜਿਹੜਾ ਅੱਜ ਸਾਡੇ 'ਚ ਨਵਾਂ ਪਰਿਵਾਰ ਆਇਆ, ਅਸੀਂ ਇਹਨਾਂ ਨੂੰ ਸਰੋਪੇ ਪਾ ਕੇ ਸਵਾਗਤ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਹਿੰਦੂ ਸਮਾਜ ਲਈ ਪਹਿਲਾਂ ਕੰਮ ਕਰਦੇ ਆ, ਅਸੀਂ ਮੋਹਾਲੀ ਨਹੀਂ ਪੂਰੇ ਪੰਜਾਬ ਦੇ ਵਿੱਚ ਫਿਰ ਵੱਧ ਚੜ੍ਹ ਕੇ ਕੰਮ ਕਰਾਂਗੇ। ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜੋ ਇਹ ਮਾਨ ਸਨਮਾਨ ਲੈ ਕੇ ਇੱਥੇ ਆਏ ਨੇ ਸਾਡੇ ਸੰਗਠਨ ਦੇ ਵਿੱਚ, ਸਾਡੇ ਪਰਿਵਾਰ 'ਚ, ਇਹਨਾਂ ਦਾ ਬਣਦਾ ਸਨਮਾਨ ਅਸੀਂ ਪੂਰੇ ਉਹਦੇ ਨਾਲ ਕਰਾਂਗੇ।
ਘਨੌਲੀ ਸਾਹਿਬ, ਤੁਹਾਡੇ ਵੱਲੋਂ ਅਰਵਿੰਦ ਗੌਤਮ ਨੂੰ ਕੋਈ ਅਹੁਦਾ ਦਿੱਤਾ ਜਾ ਰਿਹਾ ਜਾਂ ਇਹਨਾਂ ਦੇ ਤੁਹਾਡੇ ਕੋਲ ਆਉਣ ਦਾ ਕੋਈ ਖਾਸ ਵਜ੍ਹਾ ਜਾਂ ਕਿੰਨੀ ਕੁ ਤਾਕਤ ਤੁਹਾਨੂੰ ਲੱਗਦਾ ਹੈ ਕਿ ਵੀ ਇਹਨਾਂ ਦੇ ਆਉਣ ਨਾਲ ਤੁਹਾਡੇ ਸੰਗਠਨ ਨੂੰ ਤਾਕਤ ਮਿਲੀ ਹੈ?
ਅਸੀਂ ਦੇਖੋ, ਵੀਹ ਤਰੀਕ ਨੂੰ ਅਸੀਂ ਮੋਹਾਲੀ ਜ਼ਿਲ੍ਹੇ ਦੇ ਵਿੱਚ, ਕਿਉਂਕਿ ਇਹਨਾਂ ਦਾ ਜਿਹੜਾ ਹੋਮ ਹੈ ਉਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਆ, ਜਿਹੜਾ ਇਹਨਾਂ ਦਾ ਨੈਟਵਰਕ ਆ ਉਹ ਤਾਂ ਪੂਰੇ ਪੰਜਾਬ 'ਚ ਆ। ਇਹ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਸਟੇਟ ਪ੍ਰੈਜ਼ੀਡੈਂਟ ਨਾਂ ਤੇ ਕੰਮ ਵੀ ਕਰਦੇ ਰਹੇ ਨੇ। ਇਹਨਾਂ ਦੇ ਸੰਗਠਨ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਆਲਰੇਡੀ ਇਹਨਾਂ ਦੇ ਹੋਰ ਵਰਕਰਸ ਵੀ ਨੇ। ਅਸੀਂ ਵੀਹ ਤਰੀਕ ਦਾ ਇਸੀ ਕਰਕੇ ਜਿਹੜਾ ਪ੍ਰੋਗਰਾਮ ਰੱਖਿਆ ਮੋਹਾਲੀ ਦੇ ਵਿੱਚ। ਜਿਹੜੀ ਤੁਸੀਂ ਕਹਿੰਦੇ ਕੰਮ ਕਰਨ ਦਾ, ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਤੁਸੀਂ ਵੀ ਪ੍ਰੈਸ ਤੋਂ ਰਿਲੇਟਡ ਹੋ ਕਿ ਦੋ ਢਾਈ ਸਾਲ ਦੇ ਵਿੱਚ ਮੋਹਾਲੀ ਨਹੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿੰਨੀ ਐਕਟੀਵਿਟੀ ਕੀਤੀ ਤੇ ਧਰਮ ਦੇ ਨਾਮ ਤੇ ਧਰਮ ਲੋਕਾਂ ਦੇ ਹਿੱਤ ਲਈ ਕਿੰਨੀ ਵਾਰੇ ਖੜੇ ਨੇ, ਕਿੰਨੀ ਵਾਰੇ ਜੇਲ੍ਹ ਗਏ ਨੇ ਤੇ ਕਿੰਨੀਆਂ ਸਮੱਸਿਆਵਾਂ ਨੂੰ ਸੋਲਵ ਕਰੇ ਨੇ। ਅੱਜ ਵੀ ਇਹ ਹਰ ਹਮੇਸ਼ਾ ਜਦੋਂ ਵੀ ਕਿਤੇ ਗਊ ਗਰੀਬ ਦੀ ਕਿਤੇ ਜ਼ਰੂਰਤ ਹੈ, ਪੂਰੇ ਪੰਜਾਬ 'ਚ ਪਹੁੰਚਦੇ ਨੇ।
ਪੰਜਾਬ 'ਚ ਖਾਸ ਕਰਕੇ ਜਦੋਂ ਕੋਈ ਹਿੰਦੂ ਲੀਡਰ ਕੋਈ ਇਸ ਤਰ੍ਹਾਂ ਦੀ ਸਨਾਤਨ ਦੀ ਗੱਲ ਕਰਦਾ ਜਾਂ ਇਸ ਤਰ੍ਹਾਂ ਦੀ ਜਿਹਦਾ ਦੇ ਇਹਨਾਂ ਨੇ ਗੱਲਬਾਤ ਕੀਤੀ, ਪਿੱਛੇ ਇਹਨਾਂ ਦਾ ਬੈਕਗ੍ਰਾਉਂਡ ਦੇਖਿਆ ਜਾਵੇ, ਜੇਲ੍ਹਾਂ ਜਾਣ ਦਾ ਕਾਰਨ ਕੀ ਕਾਰਨ? ਪੰਜਾਬ 'ਚ ਹਿੰਦੂ ਲੀਡਰ ਜ਼ਿਆਦਾ ਸੁਰੱਖਿਅਤ ਨਹੀਂ ਹੈ ਜਾਂ ਉਹਨਾਂ ਨੂੰ ਜੇਲ੍ਹ 'ਚ ਕਿਉਂ ਭੇਜਿਆ ਜਾਂਦਾ ਹੈ? ਕੀ ਕਾਰਨ ਮੰਨਦੇ ਹੋ ਇਹਦਾ?
ਦੇਖੋ, ਜਿੱਥੇ ਤੱਕ ਪੰਜਾਬ ਦੀ ਗੱਲ ਆ, ਪੰਜਾਬ ਦੇ ਵਿੱਚ ਅਸੀਂ ਪੰਤਾਲੀ ਪਰਸੈਂਟ ਦੇ ਕਰੀਬ ਹਿੰਦੂ ਸਮਾਜ ਆ, ਪਰ ਸਾਡੇ ਨਾਲ ਹਮੇਸ਼ਾ ਮਤਈ ਮਾਂ ਵਾਲਾ ਸਲੂਕ ਕੀਤਾ ਜਾਂਦਾ। ਇੱਥੇ ਇੱਕ ਸਮਾਜ ਦੇ ਲੋਕਾਂ ਨੂੰ ਦੇਖਿਆ ਜਾਂਦਾ ਹੈ। ਸਾਡੇ ਕੋਈ ਦੇਵੀ ਦੇਵਤਿਆਂ ਦਾ ਅਪਮਾਨ ਕਰਦਾ ਤਾਂ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਉਣ ਲਈ ਸਾਨੂੰ ਧਰਨੇ ਲਾਣੇ ਪੈਂਦੇ ਨੇ, ਪ੍ਰਦਰਸ਼ਨ ਕਰਨੇ ਪੈਂਦੇ ਨੇ। ਪਰ ਜੇ ਕੋਈ ਸਾਡੇ ਸਮਾਜ ਦਾ ਬੰਦਾ ਕਿਸੇ ਗਲਤ ਅਨਸਰ ਜਿਹੜਾ ਸਾਡੇ ਸੂਬੇ ਦੇ ਖਿਲਾਫ ਬੋਲਦਾ, ਉਹਦੇ ਖਿਲਾਫ ਬੋਲਦੇ ਆ, ਤਾਂ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਂਦਾ। ਅੱਜ ਸਾਡੀ ਗਊ ਮਾਤਾ ਦਾ ਕਿੰਨਾ ਕੋਰਟ ਟੈਕਸ ਲੈਣ ਦੇ ਬਾਵਜੂਦ ਉਹ ਰੋਡ ਤੇ ਧੱਕੇ ਖਾ ਰਹੀ ਆ। ਅੱਜ ਜ਼ਿਮੀਂਦਾਰ ਉਹਨੂੰ ਕੁੱਟ ਰਹੇ ਨੇ ਕਿਉਂਕਿ ਉਹਨਾਂ ਦੀ ਜ਼ਮੀਨ ਖਰਾਬ ਕਰਦੀ ਆ। ਪਰ ਹਰ ਥਾਂ ਤੇ ਕੋਰਟ ਟੈਕਸ, ਇੰਨਾ ਪੈਸਾ ਉਹ ਕਿੱਥੇ ਖਰਚਿਆ ਜਾ ਰਿਹਾ? ਸਰਕਾਰ ਆਪਣੇ ਕੰਮਾਂ ਲਈ ਖਰਚ ਰਹੀ ਆ। ਸਾਡਾ ਜਦ ਤੋਂ ਪੰਜਾਬ ਸੂਬਾ ਬਣਿਆ, ਕਦੀ ਹਿੰਦੂ ਮੁੱਖ ਮੰਤਰੀ ਨਹੀਂ ਬਣਿਆ। ਅਸੀਂ ਕਿੰਨੀ ਦੇਰ ਤੋਂ ਆਵਾਜ਼ ਲੈ ਕੇ ਆ ਰਹੇ ਨੇ ਵੀ ਕਿਆ ਪੰਜਾਬ ਦੇ ਵਿੱਚ ਇੱਕ ਕੌਮ ਨੇ, ਇੱਕ ਸਮਾਜ ਦੇ ਸਿਰਫ ਜੱਟ ਪਰਿਵਾਰ ਜਿਹੜੀ ਅਠਾਰਾਂ ਪਰਸੈਂਟ ਆਬਾਦੀ, ਉਹਨਾਂ ਨੇ ਠੇਕਾ ਲਿੱਤਾ ਮੁੱਖ ਮੰਤਰੀ ਦਾ, ਬਾਕੀ ਲੋਕ ਕਿੱਥੇ ਗਏ ਨੇ? ਸਾਡੇ ਸਮਾਜ ਦੇ ਲੋਕਾਂ ਨੂੰ ਕਿਉਂ ਨਹੀਂ? ਕਿਉਂਕਿ ਸਭ ਤੋਂ ਵੱਧ ਟੈਕਸ ਵਪਾਰੀ ਦਿੰਦਾ। ਵਪਾਰ ਕੌਣ ਹੈ? ਹਿੰਦੂ ਸਮਾਜ ਦੇ ਨਾਲ। ਤਾਂ ਸਾਡਾ ਮੁੱਖ ਮੰਤਰੀ ਕਿਉਂ ਨਹੀਂ ਲਾਇਆ ਜਾਂਦਾ? ਅੱਜ ਪੰਜਾਬ ਦੇ ਵਿੱਚ ਇੱਕ ਪੈਰਲਲ ਸਰਕਾਰ ਚੱਲ ਰਹੀ ਹੈ ਕਿਸਾਨਾਂ ਦੀ। ਅੱਜ ਤੁਸੀਂ ਰਪਟ ਲਿਖਾਣ ਜਾਓ, ਤੁਹਾਡੀ ਕੋਈ ਚੀਜ਼ ਚੋਰੀ ਹੁੰਦੀ ਆ ਤਾਂ ਰਪਟ ਨਹੀਂ ਲਿਖੀ ਜਾਂਦੀ। ਤੁਹਾਡਾ ਕੋਈ ਨੁਕਸਾਨ ਹੁੰਦਾ, ਚੈਨੀ ਖੋਈ ਜਾਂਦੀ, ਰਪਟ ਨਹੀਂ ਲਿਖੀ ਜਾਂਦੀ। ਕਿਸਾਨ ਉੱਥੇ ਜਾ ਕੇ ਗਲਤ ਪਰਚੇ ਵੀ ਦਰਜ ਕਰਾ ਦਿੰਦੇ ਨੇ। ਅੱਜ ਵਪਾਰ ਸਾਰਾ ਖਤਮ ਕੀਤਾ ਹੋਇਆ। ਇਹ ਕਿੱਥੇ ਜਾ ਰਹੀ ਹੈ ਸਰਕਾਰ? ਇਹ ਕੈਸਾ ਬਦਲਾਵ ਹੈ? ਅਸੀਂ ਸਾਡੇ ਸਮਾਜ ਨਾਲ ਧੱਕਾ ਹੋ ਰਿਹਾ ਤਾਂ ਹੀ ਸਾਨੂੰ ਇਕੱਠੇ ਹੋਣਾ ਪੈ ਰਿਹਾ। ਅੱਜ ਸਾਡਾ ਸਮਾਜ ਇਕੱਠਾ ਹੋ ਕੇ ਸਾਨੂੰ ਹਿੰਦੂ ਜਾਗੋ ਕੱਢਣੀ ਪਈ ਰਹੀ ਹੈ। ਸਾਨੂੰ ਹਿੰਦੂ ਸਮਾਜ ਨੂੰ ਇਕੱਠਾ ਕਰਨਾ ਪੈ ਰਿਹਾ। ਆਪਣੀ ਗਊ ਮਾਤਾ ਵਾਸਤੇ, ਆਪਣੇ ਮੰਦਰਾਂ ਵਾਸਤੇ ਧਰਨੇ ਲਾਣੇ ਪੈ ਰਹੇ, ਸਾਡੀ ਸੁਣਵਾਈ ਨਹੀਂ ਹੈ। ਇਸੀ ਕਰਕੇ ਅਸੀਂ ਇਕੱਠੇ ਹੋ ਕੇ ਜਿਹੜਾ ਅਸੀਂ ਕਹਿੰਦੇ ਨਾਰਾ ਸੀ, ਕਟੋਗੇ ਤਾਂ ਬਟੋਗੇ, ਬਿਲਕੁਲ ਸਾਨੂੰ ਸਰਕਾਰਾਂ ਅੱਜ ਤੱਕ ਵਟ ਬਾਂਟ ਕੇ ਰੱਖਿਆ, ਸਾਨੂੰ ਇਕੱਠੇ ਨਹੀਂ ਹੋਣ ਦਿੱਤਾ। ਇੰਨੀ ਆਬਾਦੀ ਹੋਣ ਦੇ ਬਾਵਜੂਦ ਸਾਡੇ ਮੰਦਰ ਨਹੀਂ ਅਸੀਂ ਗੌਰਮੈਂਟ ਛਡਾ ਸਕੇ। ਅੱਜ ਐਸਜੀਪੀਸੀ ਪੈ ਇੰਨਾ ਪੈਸਾ ਸਾਡੇ ਮੰਦਰਾਂ ਪਾ, ਸਭ ਤੋਂ ਵੱਧ ਚੜਾਵਾ ਹਿੰਦੂ ਸਮਾਜ ਦਾ, ਸਭ ਤੋਂ ਵੱਧ ਹਿੰਦੂ ਸਮਾਜ ਪੈਸਾ ਲਾਉਂਦਾ ਜੀ।
ਬਿਲਕੁਲ। ਮੋਹਾਲੀ 'ਚ ਕੌਮੀ ਇਨਸਾਫ ਮੋਰਚੇ ਦਾ ਧਰਨਾ ਲੱਗਿਆ ਹੋਇਆ ਹੈ। ਅਕਸਰ ਕਹਤੇ ਹੈ ਅਰਵਿੰਦ ਗੌਤਮ ਜੀ ਵਿਰੋਧ ਕਰਦੇ ਹੈ ਕਿ ਜਿਹੜੇ ਜੇਲ੍ਹਾਂ 'ਚ ਬੰਦ ਸਿੰਘਾਂ ਨੇ ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾਣੀ ਚਾਹੀਦੀ ਹੈ। ਤੁਹਾਡਾ ਸਟੈਂਡ ਕੀ ਹੈ, ਕਿਉਂਕਿ ਤੁਹਾਡੇ ਨਾਲ ਜੁੜ ਚੁੱਕੇ ਨੇ ਹੁਣ?
ਅਸੀਂ ਪੁੱਛਣਾ ਚਾਹੁੰਦੇ, ਜਿਹੜੇ ਜੇਲ੍ਹਾਂ 'ਚ ਬੰਦ ਆ, ਕਿੰਨੇ ਲੋਕਾਂ ਦੇ ਕਾਤਲ ਨੇ, ਉਹਨਾਂ ਨੂੰ ਬੰਦੀ ਸਿੰਘ ਕਿਉਂ ਕਿਹਾ ਜਾਂਦਾ? ਉਹ ਸਾਡੇ ਦੇਸ਼ ਦੇ ਕਾਤਲ, ਸਾਡੇ ਸੂਬੇ ਦੇ ਨੌਜਵਾਨ, ਚਾਹੇ ਉਹਨਾਂ ਨੇ ਕਿਸੇ ਵੀ ਨੌਜਵਾਨ ਨੂੰ ਮਾਰਿਆ, ਉਹ ਕਿਸੇ ਵੀ ਮਾਂ ਦਾ ਪੁੱਤ ਸੀ, ਕਿਹਨੂੰ ਅਧਿਕਾਰ ਦਿੱਤਾ? ਜਿਹੜੇ ਲੋਕ ਲੋਕ ਇਨਸਾਫ ਮੋਰਚੇ ਦੇ ਨਾਂ ਤੇ ਉਹਨਾਂ ਨੂੰ ਛਡਾਉਣ ਦੀ ਗੱਲ ਕਰਦੇ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ। ਇਹ ਕਿਆ ਸਰਕਾਰ ਸੁੱਤੀ ਪਈ ਆ? ਸਰਕਾਰ ਨੂੰ ਦਿਖ ਨਹੀਂ ਰਿਹਾ? ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ, ਕਦੀ ਬੰਦ ਦੀ ਕਾਲ ਕੀਤੀ ਜਾ ਰਹੀ ਆ। ਅੱਜ ਪੰਜਾਬ ਦਾ ਵਪਾਰ ਬੰਦ ਕਿਉਂ ਹੈ? ਸਿਰਫ ਸਰਕਾਰ ਦੀ ਨਲਾਇਕੀ ਕਰਕੇ।
ਇਹ ਵੋਟਾਂ ਦੀ ਰਾਜਨੀਤੀ ਆ। ਮੈਨੂੰ ਦੱਸਿਆ ਜਾਵੇ ਨਾ ਵੀ ਕੌਮੀ ਇਨਸਾਫ ਮੋਰਚਾ ਕਹਿ ਰਿਹਾ, ਉਹਨਾਂ ਨੂੰ ਛੱਡਿਆ ਜਾਵੇ। ਜਿਹੜੇ ਦੇਸ਼ ਦੇ ਗੱਦਾਰ, ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਨੂੰ ਮਾਰਿਆ, ਅੱਜ ਉਹਨਾਂ ਨੂੰ ਛੱਡਣ, ਉਹਨਾਂ ਨੂੰ ਫਾਂਸੀ ਲੈਣੀ ਚਾਹੀਦੀ ਆ। ਬਿਲਕੁਲ ਸਾਡਾ ਪਹਿਲਾਂ ਵੀ ਸਟੈਂਡ ਸੀ, ਅੱਜ ਵੀ ਸਟੈਂਡ ਆ।
ਸੰਜੀਵ ਜੀ, ਤੁਸੀਂ ਗਊ ਦੀ ਗੱਲ ਕੀਤੀ ਹੈਗੀ ਹੈ ਕਿ ਗਊਆਂ ਸੜਕ ਦੇ ਉੱਤੇ ਰੁਲ ਰਹੀਆਂ ਨੇ, ਤੁਹਾਡੇ ਸੰਗਠਨ ਵੱਲੋਂ ਹਜੇ ਤੱਕ ਕੀ ਉਪਰਾਲਾ ਕੀਤਾ ਗਿਆ?
ਸਾਡੇ ਤੇ ਪਰਚੇ ਹੋਏ ਹੋਏ ਨੇ। ਅਸੀਂ ਗਊਆਂ ਦੇ ਲਈ ਅਸੀਂ ਗਾਵਾਂ ਸੌ ਗਾਂ ਲੈ ਕੇ ਬਾਦਲ ਸਾਹਿਬ ਦੇ ਘਰ ਬੰਨਣ ਜਾ ਰਹੇ ਸੀ।
ਗਊਆਂ ਦੀ ਸੇਫਟੀ ਲਈ ਕੀ ਕੀਤਾ ਗਿਆ?
ਸਾਡੇ ਤੁਹਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਖਿਲਾਫ ਪਰਚਾ ਵੀ ਇਹਨਾਂ ਨੇ ਰੋਡ ਜਾਮ ਕੀਤਾ ਗਊਆਂ ਲੈ ਕੇ। ਅਸੀਂ ਅੱਜ ਜਿਹੜੀ ਗਊਸ਼ਾਲਾ 'ਚ ਬੈਠੇ ਨੇ, ਅੱਜ ਦੇਖੋ ਕੌਣ ਚਲਾ ਰਿਹਾ ਮੋਰਿੰਡੇ ਸਾਡੇ। ਅਸੀਂ ਸਰਕਾਰੀ ਜਗ੍ਹਾ ਨੂੰ ਆਪਣਾ ਕੰਟਰੋਲ ਕਰਕੇ ਉੱਥੇ ਮੋਰਿੰਡੇ ਚਲਾ ਰਹੇ ਨੇ ਗਊਸ਼ਾਲਾ। ਹੋਰ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਪਣੇ ਪੱਧਰ ਤੇ ਬਗੈਰ ਸਰਕਾਰ ਦੀ ਸਪੋਰਟ ਤੋਂ, ਦੂਜੇ ਪਾਸੇ ਸਰਕਾਰ ਟੈਕਸ ਲੈ ਰਹੀ ਆ, ਕੋਰਟ ਟੈਕਸ ਕਿਸ ਚੀਜ਼ ਦਾ ਲੈ ਰਹੀ ਆ?
ਤੇ ਤੁਸੀਂ ਮੰਨਦੇ ਹੋ ਪੰਜਾਬ 'ਚ ਗਊ ਤਸਕਰੀ ਦਾ ਜਿਹੜਾ ਕਾਰੋਬਾਰ ਉਹ ਚੱਲ ਰਿਹਾ ਪ੍ਰੋਪਰ?
ਬਿਲਕੁਲ ਚੱਲ ਰਿਹਾ, ਬਕਾਇਦਾ ਹਰ ਬਾਰਡਰ ਉੱਤੇ ਗਾਵਾਂ ਭਰ ਕੇ ਜਾਈਆਂ ਜਾ ਰਹੀਆਂ ਏ। ਸਰਕਾਰ ਨੂੰ ਜੇ ਅਸੀਂ ਕਹਿੰਦੇ ਆ ਤਾਂ ਉਲਟਾ ਸਰਕਾਰ ਕਹਿੰਦੀ ਸਾਡੇ ਕੋਲ ਫੋਰਸ ਨਹੀਂ ਆ, ਤੁਸੀਂ ਆਪ ਘੇਰੋ। ਜੇ ਅਸੀਂ ਘੇਰਦੇ ਆ ਤਾਂ ਸਾਨੂੰ ਕਹਿੰਦਾ ਤੁਸੀਂ ਧੱਕਾ ਕਰਦੇ ਹੋ, ਕਿਉਂਕਿ ਉਹਨਾਂ ਪਾਸ ਗੰਨਾਂ ਹੁੰਦੀਆਂ, ਉਹ ਸ਼ੂਟ ਕਰਦੇ ਨੇ। ਆ ਸਾਡੇ ਗੌਤਮ ਜੀ ਨੇ ਦੋ ਤਿੰਨ ਵਾਰ ਘੇਰਨ ਦੀ ਕੋਸ਼ਿਸ਼ ਕੀਤੀ, ਉਲਟਾ ਪ੍ਰਸ਼ਾਸਨ ਇਹਨਾਂ ਨੂੰ ਦਬਕਾ ਰਿਹਾ ਵੀ ਤੁਸੀਂ ਕਿਉਂ ਰਾਤ ਨੂੰ ਨਿਕਲਦੇ ਹੋ।
ਤੇ
ਅਸੀਂ ਕਿਸੇ ਪਾਸੋਂ ਸੁਰੱਖਿਅਤ ਨਹੀਂ ਹੈ ਇੱਥੇ।
ਸੰਜੀਵ ਜੀ, ਕਿਆ ਇਸ ਵੇਲੇ ਸ਼ਿਵ ਸੈਨਾ ਸਿੰਗਲ ਬੈਨਰ ਕੋਈ ਵੀ ਨਹੀਂ ਹੈਗਾ? ਕੋਈ Shiv Sena Hindustan ਹੈ, ਕੋਈ Shiv Sena Punjab ਹੈ, ਕੋਈ ਕੋਈ ਸ਼ਿਵ ਸੈਨਾ ਹਿੰਦੂ ਦੇ ਆਪ ਤੁਸੀਂ ਇਕੱਠੀ ਸੰਗਠਨ ਵੀ ਨਹੀਂ ਇਕੱਠਾ ਹੈਗਾ ਇੱਕ ਵੀ ਅਜੇ ਤੱਕ।
ਦੇਖੋ, ਬਿਲਕੁਲ ਅਸੀਂ ਇਕੱਠੇ ਹੋ ਰਹੇ ਨੇ। ਅਸੀਂ ਹਿੰਦੂ ਜਾਗੋ ਦੇ ਨਾਮ ਤੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਛੇ ਪ੍ਰੋਗਰਾਮ ਕੀਤੇ ਨੇ। ਆਲ ਸ਼ਿਵ ਸੈਨਾ, ਆਰ ਬਜਰੰਗ ਦਲ, ਆਰ ਐਸ ਐਸ ਦੇ ਬੰਦੇ, ਜਿੰਨੇ ਹਿੰਦੂ ਸਮਾਜ ਦੇ ਲੋਕ ਸੀ, ਉਹ ਸਾਡੇ ਮੀਟਿੰਗਾਂ ਦੇ ਵਿੱਚ ਆਏ ਨੇ, ਹਿੰਦੂ ਜਾਗੋ ਚ ਆਏ ਨੇ। ਸਰਕਾਰ ਦੇ ਰੋਕਣ ਦੇ ਬਾਵਜੂਦ ਵੀ ਅਸੀਂ ਸੋਲਾਂ ਸਤਾਰਾਂ ਸ਼ਿਵ ਸੈਨਾਵਾਂ, ਉਹਨਾਂ ਤੋਂ ਬਾਅਦ ਬਜਰੰਗ ਦਲ, ਉਸ ਤੋਂ ਬਾਅਦ ਸਾਡੇ ਅੱਜ ਜਿਹੜੇ ਅੱਜ ਭਰਾਈ ਸਾਹਿਬ ਬੈਠੇ ਨੇ, ਉਹ ਕੋਈ Shiv Sena Punjab ਦੇ ਬੈਨਰ ਤੇ ਨਹੀਂ, ਇਹ ਸਾਡੇ ਹਿੰਦੂ ਸਮਾਜ ਦੇ ਨੇਤਾ ਨੇ, ਇਹ ਹਿੰਦੂਆਂ ਦੇ ਖੰਭ ਨੇ। ਭੁਪਿੰਦਰ ਸ਼ਰਮਾ ਜੀ, ਇਹ ਜਿਹੜੇ ਸਾਡੇ ਨਾਲ ਜੁੜੇ ਨੇ, ਜੇ ਸਾਡੇ ਸਹੀ ਕੰਮ ਨੇ। ਅੱਜ ਸਾਡੇ ਨਾਲ ਵਪਾਰ ਵੀ ਚੱਲ ਰਿਹਾ, ਸਾਡੇ ਨਾਲ ਵਪਾਰੀ ਜਾ ਰਹੇ ਨੇ। ਅਸੀਂ ਤੁਹਾਡੇ ਜਰੀਏ ਅੱਜ ਇੱਕ ਹੋਰ ਗੱਲ ਦੱਸਣਾ ਚਾਹੁੰਦੇ ਵੀ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਪਿੱਛੇ ਪੰਜਾਬ ਬੰਦ ਕਰਾਇਆ, ਅਸੀਂ ਵੀ ਵਪਾਰੀਆਂ ਨਾਲ ਮੀਟਿੰਗਾਂ ਕਰ ਰਹੇ ਨੇ, ਅਸੀਂ ਪੰਜਾਬ ਬੰਦ ਕਰਾਵਾਂਗੇ ਵਪਾਰੀਆਂ ਨੂੰ ਲੈ ਕੇ। ਕਾਹਦੇ ਲਈ? ਵੀ ਪੰਜਾਬ ਦਾ ਜਿਹੜਾ ਵਪਾਰ ਖਤਮ ਹੋ ਰਿਹਾ, ਜਿਹੜੇ ਕਿਸਾਨ ਤੀਹ ਦਿਨ ਅੱਜ ਬਾਰਡਰ ਤੇ ਬੈਠੇ ਨੇ, ਉੱਥੋਂ ਸਾਡਾ ਕੋਈ ਸਮਾਨ ਨਹੀਂ ਆ ਰਿਹਾ, ਸਾਨੂੰ ਦੁੱਗਣੇ ਪੈਸੇ ਦੇ ਜਾ ਰਹੇ ਨੇ। ਇੱਥੇ ਕਿਉਂ ਨਹੀਂ ਇੰਡਸਟਰੀ ਲੱਗ ਰਹੀ? ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ? ਨਾ ਕੋਈ ਇੰਡਸਟਰੀ ਲੱਗ ਰਹੀ, ਨਾ ਸਾਡਾ ਸਮਾਨ ਆ ਰਿਹਾ, ਸਾਨੂੰ ਸ਼ੋਰਟੇਜ ਚੱਲ ਰਹੀ ਹੈ। ਸਾਡੇ ਪੰਜਾਬ ਜਿਹੜਾ ਬਾਰਡਰ ਏਰੀਆ ਹੋਣ ਕਰਕੇ ਬਾਹਰਲੇ ਜਿਹੜੇ ਦੇਸ਼ ਨੇ ਉਹ ਹਮੇਸ਼ਾ ਇੱਥੇ ਗੜਬੜੀ ਕਰਨਾ ਚਾਹੁੰਦੇ ਨੇ, ਪਰ ਇਹ ਸਰਕਾਰ ਬਿਲਕੁਲ ਨਲਾਇਕ ਆ, ਨਾਕਾਮਯਾਬ ਆ। ਇਹ ਕਿਸੇ ਵੀ ਤਰੀਕੇ ਦਾ ਵਪਾਰੀਆਂ ਦਾ ਜਲੂਸ ਕੱਢ ਰਹੀ।
ਤੇ
ਅੱਜ ਜਿਹੜਾ ਬਿਜਲੀ ਪਾਣੀ ਕਿਹਨਾਂ ਨੂੰ ਫ੍ਰੀ ਦਿੱਤਾ ਜਾ ਰਿਹਾ? ਜਿਹੜੇ ਬੜੇ ਬੜੇ ਉਹ ਨੇ, ਵਪਾਰੀਆਂ ਤੋਂ ਵੱਧ ਪੈਸੇ ਲਏ ਜਾ ਰਹੇ ਨੇ।
ਤੇ ਆਪਾਂ ਕਹਿ ਸਕਦੇ ਹਾਂ ਕਿ ਸਾਰੀ ਸ਼ਿਵ ਸੈਨਾ ਡਿਸੋਲਵ ਹੋ ਗਈ, ਇੱਕ ਬੈਨਰ ਬਣਾਉਣ ਜਾ ਰਹੀ ਹੈ।
ਬਿਲਕੁਲ ਬਿਲਕੁਲ ਆਏਗੀ ਤੁਹਾਡੇ ਸਾਹਮਣੇ, ਅਸੀਂ ਤੁਹਾਨੂੰ ਦਿਖਾਵਾਂਗੇ।
ਗਨੌਲੀ ਸਾਹਿਬ, ਇੱਕ ਹੋਰ ਆਖਰੀ ਸਵਾਲ ਹੈ ਕਿ ਪੰਜਾਬ 'ਚ ਜਦੋਂ ਕੋਈ ਘਟਨਾ ਵਾਪਰਦੀ ਹੈ, ਕੋਈ ਹਾਦਸਾ ਇਸ ਤਰ੍ਹਾਂ ਦਾ ਹੋ ਜਾਂਦਾ, ਖਾਸ ਕਰਕੇ ਉਹ ਪ੍ਰਵਾਸੀ ਵਰਸਿਸ ਸਿੱਖੀਜ਼ਮ ਨਾਲ ਜੋੜਿਆ ਜਾਂਦਾ ਹੈ, ਤਾਂ ਅਕਸਰ ਕੁਝ ਗਰਮ ਖਿਆਲੀ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਕਰ ਦਿੰਦੇ ਆ ਕਿ ਪ੍ਰਵਾਸੀਆਂ ਨੂੰ ਬਾਹਰ ਭਜਾਇਆ ਜਾਵੇ, ਪੰਜਾਬ ਨਾ ਰਹਿਣ ਦਿੱਤਾ ਜਾਵੇ। ਤੁਹਾਡਾ ਕੀ ਸਟੈਂਡ ਹੈ ਤੇ ਤੁਹਾਡੇ ਵੱਲੋਂ ਸੰਗਠਨ ਵੱਲੋਂ ਹਜੇ ਤੱਕ ਕੀ ਕੀਤਾ ਗਿਆ ਉਹਨਾਂ ਲਈ?
ਦੇਖੋ, ਜਿਹੜੇ ਪ੍ਰਵਾਸੀ ਅਸੀਂ ਪੁੱਛਣਾ ਚਾਹੁੰਦੇ ਸਾਡੇ ਦੇਸ਼ ਦੇ ਆ, ਪ੍ਰਵਾਸੀ ਟੈਕਸ ਦੇ ਰਹੇ ਨੇ, ਪ੍ਰਵਾਸੀ ਇੱਥੇ ਪੈਸੇ 'ਚ ਵਪਾਰ ਕਰ ਰਹੇ ਨੇ। ਉਹ ਪ੍ਰਵਾਸੀ ਜਿਹੜੇ ਫਿਰ ਪੰਜਾਬ 'ਚੋਂ ਕੈਨੇਡਾ ਚਲੇ ਗਏ, ਕੈਨੇਡਾ ਵਾਲੇ ਵੀ ਕਢਾਉਣਗੇ। ਜਿਹੜਾ ਸਾਡਾ ਦੇਸ਼ ਦਾ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਨੇ ਕਿ ਸਾਡਾ ਪੂਰਾ ਹਿੰਦੁਸਤਾਨ ਭਾਰਤ ਇੱਕ ਹੈ, ਇੱਥੇ ਹਰ ਅੱਖ ਨੂੰ ਅਧਿਕਾਰ ਹੈ, ਹਰ ਕੌਮ ਨੂੰ, ਹਰ ਉਹਦੇ ਸੰਗਠਨ ਨੂੰ, ਤਾਂ ਪ੍ਰਵਾਸੀ ਕਿਹਨੂੰ ਕਿਹਾ ਜਾਂਦਾ? ਜਿਹੜਾ ਪ੍ਰਵਾਸੀ ਇੱਥੇ ਦੀ ਜ਼ਮੀਨ ਲੈ ਕੇ ਇੱਥੇ ਵਪਾਰ ਕਰ ਰਿਹਾ, ਸਰਕਾਰ ਨੂੰ ਟੈਕਸ ਦੇ ਰਿਹਾ, ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਉਹਦੀ ਸੁਰੱਖਿਆ ਕਰਨਾ।
ਜੀ, ਮੈਂ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ ਸ਼ਿਵ ਸੈਨਾ ਦੇ ਗਰੁੱਪਾਂ ਦੇ ਨਾਲ ਰਲ ਕੇ ਹਿੰਦੂਤਵ ਦੇ ਲਈ ਕੰਮ ਕਰ ਰਿਹਾ, ਸਨਾਤਨ ਧਰਮ ਦੀ ਸੇਵਾ ਕਰ ਰਿਹਾ। ਸੋ ਦਸ ਸਾਲ ਹੋ ਗਏ ਤਕਰੀਬਨ ਤਕਰੀਬਨ, ਔਰ ਮੈਂ ਇਹ ਮਹਿਸੂਸ ਕੀਤਾ ਵੀ ਸ਼ਿਵ ਸੈਨਾ ਪੰਜਾਬ ਜਿਹੜੀ ਕਿ ਬੱਬਰ ਸ਼ੇਰਾਂ ਦੀ ਪਾਰਟੀ ਹੈ, ਜਿਹਦੇ ਪ੍ਰਮੁੱਖ ਸ਼੍ਰੀ ਸੰਜੀਵ ਘਨੌਲੀ ਜੀ ਤੇ ਚੇਅਰਮੈਨ ਟੰਡਨ ਰਜੀਵ ਟੰਡਨ ਜੀ, ਸੋ ਇਹਨਾਂ ਦਾ ਜੋ ਕੰਮ ਹੈ, ਜੋ ਇਹ ਆਪਣੇ ਕੰਮ ਦੇ ਪ੍ਰਤੀ ਸਮਰਪਿਤ ਹੈ ਔਰ ਇਹ ਕਿਸੇ ਵੀ ਮੁੱਲ ਤੇ ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਉਸ ਇਹਨਾਂ ਦੀ ਖਾਸੀਅਤ ਨੂੰ ਦੇਖ ਕੇ ਮੈਂ ਅੱਜ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਪਣੇ ਪ੍ਰਧਾਨ ਜੀ ਦੇ ਚਰਨਾਂ ਦੇ ਵਿੱਚ ਆਇਆ। ਸੋ ਅੱਗੇ ਨੂੰ ਹੁਣ ਮਿਹਨਤ ਕਰਾਂਗੇ ਸਨਾਤਨ ਧਰਮ ਦੀ ਸੇਵਾ ਦੇ ਲਈ, ਦਿਨ ਰਾਤ ਇੱਕ ਕਰਾਂਗੇ।
ਤੇ Shiv Sena Hindustan ਇਹ ਕੰਮ ਨਹੀਂ ਕਰਦੀ ਜੋ Shiv Sena Punjab ਕਰ ਰਹੀ ਹੈ? ਤੁਸੀਂ ਕਾਫੀ ਲੰਮਾ ਸਮਾਂ ਉਹਦੇ ਵਿੱਚ ਗੁਜ਼ਾਰੇ।
ਜੀ, ਉਹ ਆਪਣੇ ਲੈਵਲ ਤੇ ਉਹ ਵੀ ਕਰ ਰਹੇ ਹੈ ਜੀ। ਸੋ ਹੁਣ ਆਪਾਂ ਨਵੀਂ ਜਮਾਤ ਦੇ ਵਿੱਚ ਆਏ ਹੈ। ਸੋ ਸਾਡੇ ਜੋ ਪ੍ਰਧਾਨ ਜੀ ਦੇ ਮੈਂ ਕੰਮਕਾਜ ਦੇਖ ਕੇ ਤੋਂ ਇਹਨਾਂ ਤੋਂ ਜਣੀ ਮਤਲਬ ਮੈਂ ਸਮਰਪਿਤ ਹੋਇਆ ਕੰਮਕਾਜ ਦੇਖ ਕੇ ਜੀ।
ਕਈ ਵਾਰ ਅਕਸਰ ਇਹ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਇੱਕ ਪਾਰਟੀ ਜਾਂ ਦੂਜੀ ਪਾਰਟੀ ਜਾਂਦਾ ਤਾਂ ਕੋਈ ਨਾ ਕੋਈ ਉਹਨੂੰ ਲਾਲਸਾ ਦਿੱਤੀ ਜਾਂਦੀ ਹੈ, ਕੋਈ ਡਿਮਾਂਡ ਹੁੰਦੀ ਹੈ। ਤੁਹਾਡੇ ਵੱਲੋਂ ਕੋਈ ਅਹੁਦਿਆਂ ਵਗੈਰਾ ਦੀ ਕੋਈ ਡਿਮਾਂਡ ਹੈ ਜਾਂ ਕਿਸ ਤਰ੍ਹਾਂ ਦੀ ਹੈ?
ਨਹੀਂ, ਇਹੋ ਜਿਹਾ ਕੋਈ ਨਹੀਂ ਹੈ ਜੀ। ਤੁਹਾਨੂੰ ਮੈਂ ਦੱਸਿਆ ਹੈ ਵੀ ਅਸੀਂ ਸਾਡਾ ਤਾਂ ਇਹ ਪੈਸ਼ਨ ਹੈ, ਇਹ ਜੋ ਸਾਡਾ ਸਨਾਤਨ ਦੀ ਜਿਹੜੀ ਸੇਵਾ ਹੈ ਉਹ ਤਾਂ ਸਾਡਾ ਪੈਸ਼ਨ ਹੈ। ਸੋ ਆਪਾਂ ਆਪਣੇ ਉਸ ਹਿਸਾਬ ਨਾਲ ਆਏ ਹਾਂ, ਕੋਈ ਇੱਦਾਂ ਦਾ ਸਾਨੂੰ ਕੋਈ ਕਿਸੇ ਨੇ ਕੋਈ ਲਾਲਚ ਨਹੀਂ ਦਿੱਤਾ ਜੀ।
ਦੇਖੋ, ਬੇਸਿਕਲੀ ਪੰਜਾਬ ਦੇ ਅੰਦਰ ਕੋਈ ਵੀ ਸ਼ਿਵ ਸੈਨਾ ਜਿਹੜੀ ਹੈਗੀ ਹੈ, ਇਹ ਹਿੰਦੂਆਂ ਵਾਸਤੇ ਬੋਲਦੀ ਹੈ, ਹੋਰ ਕਿਸੇ ਵੀ ਤਨਖਾਹੀਏ ਲੋਕ ਨਹੀਂ ਹੈਗੇ। ਇਹ ਸਾਰੇ ਆਪਣੇ ਆਪਣੇ ਜਿਹੜੇ ਜਨੂੰਨ ਦੇ ਨਾਲ ਪੰਜਾਬ ਵਾਸਤੇ ਔਰ ਪੂਰੇ ਦੇਸ਼ ਵਾਸਤੇ ਕੰਮ ਕਰਦੇ ਆ। ਅੱਜ ਜਿਹੜਾ ਅਰਵਿੰਦ ਗੌਤਮ ਜੀ, ਮੇਰਾ ਛੋਟਾ ਵੀਰ, ਕਿਉਂਕਿ ਇਸ ਜਿਹੜੀ ਸਾਡੀ ਮੂਵਮੈਂਟਸ ਹੈਗੀਆਂ ਸਾਡੇ ਹਿੰਦੂਤਵ ਵਾਲੀ ਵਿਚਾਰਧਾਰਾ ਦੇ ਵਿੱਚ, ਅੱਜ ਤੋਂ ਅੱਠ ਸਾਲ ਪਹਿਲਾਂ ਇਹਨੂੰ ਮੈਂ ਹੀ ਜੁਆਇਨ ਕਰਵਾਇਆ ਸੀ ਆਪਣੇ ਨਾਲ। ਘਨੌਲੀ ਸਾਹਿਬ ਤੋਂ ਇੰਪ੍ਰੈਸ ਹੋ ਕੇ, ਕਿਉਂਕਿ ਪੰਜਾਬ ਦੇ ਅੰਦਰ ਜਿੰਨੇ ਵੀ ਹਿੰਦੂ ਨੇਤਾ ਹੈ, ਸਾਡੇ ਲਗਭਗ ਪੰਦਰਾਂ ਸੋਲਾਂ ਸ਼ਿਵ ਸੈਨਾ ਹੈਗੀਆਂ, ਹੋਰ ਵੀ ਬਹੁਤ ਸਾਰੇ ਸੰਗਠਨ ਹੈਗੇ ਹੈ, ਲੇਕਿਨ ਉਹਨਾਂ ਦੇ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਪਰਿਵਾਰ ਦੇ ਮੈਂਬਰ ਜਾਂ ਕਿਸੇ ਵੀ ਪਰਿਵਾਰ ਦੇ ਨਜ਼ਦੀਕੀ ਨੇ ਕਿ ਪੰਜਾਬ ਵਾਸਤੇ ਕੋਈ ਬਲਿਦਾਨੀ ਨਹੀਂ ਦਿੱਤੀ। ਇਤਿਹਾਸ ਗਵਾਹ ਹੈ ਕਿ ਜਦੋਂ ਅੱਤਵਾਦ ਦਾ ਦੌਰ ਸੀ, ਸਾਡੇ ਸੰਜੀਵ ਘਨੌਲੀ ਜੀ, ਰਾਸ਼ਟਰੀ ਅਧਿਅਕਸ਼ Shiv Sena Punjab, ਜਿਹੜੇ ਕਿ ਉਹਨਾਂ ਦੀ ਗੋਲੀਆਂ ਦਾ ਸ਼ਿਕਾਰ ਸੰਜੀਵ ਘਨੌਲੀ ਦੇ ਪਿਤਾ ਜੀ ਹੋਏ ਸੀ, ਉਹਨਾਂ ਨੇ ਪੰਜਾਬ ਵਾਸਤੇ ਸ਼ਹਾਦਤ ਦਿੱਤੀ ਸੀ ਔਰ ਉਸ ਦੇ ਬਾਵਜੂਦ ਵੀ ਅੱਜ ਘਨੌਲੀ ਸਾਹਿਬ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਇਲਾਕਿਆਂ ਦੇ ਵਿੱਚ ਜਾ ਕੇ ਆਪਣੇ ਹਿੰਦੂ ਕੌਮ ਦਾ ਅਲਖ ਜਗਾਉਂਦੇ ਆ, ਆਪਣੇ ਹਿੰਦੂ ਭਾਈਚਾਰੇ ਨੂੰ ਇਕੱਠਾ ਕਰਦੇ ਨੇ। ਉਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਅਰਵਿੰਦ ਗੌਤਮ ਜੀ ਹੈਗੇ ਆ, ਉਹ Shiv Sena Punjab ਦੇ ਵਿੱਚ ਅੱਜ ਆਪਣੇ ਸਾਥੀਆਂ ਨਾਲ ਜੁਆਇਨ ਕਰ ਰਹੇ ਆ ਤੇ ਮੈਂ ਆਪਣੇ ਵੱਲੋਂ ਵੀ ਬਹੁਤ ਸਾਰੀ ਮੁਬਾਰਕਬਾਦ ਦਿੰਦਾ ਇਸ ਪਰਿਵਾਰ ਨੂੰ, ਕਿਉਂਕਿ ਮੈਂ ਐਜ ਇੱਕ ਹਿੰਦੂ ਨੇਤਾ ਹੋਣ ਕਰਕੇ ਮੈਂ ਹਰੇਕ ਸੰਗਠਨ ਦੇ ਨਾਲ ਦਿਲੋਂ ਜਿਹੜਾ ਹੈਗਾ ਉਹ ਪਿਆਰ ਵੀ ਕਰਦਾ, ਕਿਉਂਕਿ ਇਹ ਉਹ ਸੰਗਠਨ ਦੇ ਲੋਕ ਹੈ, ਇਹ ਹਿੰਦੂਤਵ ਦੇ ਉਹ ਲੋਕ ਹੈ ਕਿ ਜਿਹੜੇ ਬਿਨਾਂ ਕਿਸੇ ਤਨਖਾਹ ਤੋਂ ਆਪਣੇ ਹਿੰਦੂਅਤ ਕੌਮ ਦਾ ਚੌਕੀਦਾਰ ਔਰ ਪਹਿਰਾਦਾਰ ਪੰਜਾਬ ਦੇ ਵਿੱਚ ਕਰਦੇ ਆ। ਅਗਰ ਇਹ ਲੋਕ ਨਾ ਹੋਣ ਤਾਂ ਪੰਜਾਬ ਦੇ ਪੰਜਾਬੀਅਤ ਨੂੰ, ਖਾਸ ਕਰਕੇ ਸਨਾਤਨੀ ਔਰ ਹਿੰਦੂ ਧਰਮ ਨੂੰ, ਜਿਹੜੇ ਕੁਝ ਕੱਟੜਪੰਥੀ ਲੋਕ ਆ, ਉਹ ਕਦ ਦੇ ਪੰਜਾਬ ਦੇ ਵਿੱਚੋਂ ਕਸ਼ਮੀਰ ਦੀ ਤਰ੍ਹਾਂ ਕੱਢ ਕੇ ਬਾਹਰ ਸੁੱਟ ਦਿੰਦੇ। ਮੈਂ ਕੁਛ ਜ਼ਿਆਦਾ ਨਹੀਂ ਕਹਾਂਗਾ। ਘਨੌਲੀ ਜੀ, ਰਵਿੰਦਰ ਭਾਈ ਸਾਹਿਬ, ਜਿੰਨੀ ਵੀ ਟੀਮ ਹੈ, ਰਜੀਵ ਟੰਡਨ ਜੀ, ਕਿਉਂਕਿ ਬੜੇ ਸ਼ੋਰਟ ਨੋਟਿਸ ਦੇ ਉੱਪਰ ਅੱਜ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਜੁਆਇਨਿੰਗ ਦਾ ਸੀ, ਕਿਸੇ ਅਹੁਦੇਦਾਰੀ ਦੀ ਵੰਡ ਨਹੀਂ ਹੋਈ। ਵੀਹ ਤਰੀਕ ਨੂੰ ਜਿਹੜਾ ਹੈਗਾ ਜੀ Shiv Sena Punjab ਵੱਲੋਂ ਇੱਕ ਜਿਹੜਾ ਪ੍ਰੋਗਰਾਮ ਮੋਹਾਲੀ ਦੇ ਅੰਦਰ ਲਿਖਿਆ ਜਾ ਰਿਹਾ ਹੈ, ਉਹਨਾਂ ਦੇ ਵਿੱਚ ਕਮੇਟੀ ਦੇ ਜਿਹੜੀ ਕਿ Shiv Sena Punjab ਦੀ ਕਮੇਟੀ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਔਰ ਵੀ ਭੁਪਿੰਦਰ ਜੀ, ਜਿਹੜੀ ਇਹਨਾਂ ਦੀ ਗਿਆਰਾਂ ਮੈਂਬਰ ਦੀ ਕਮੇਟੀ ਹੈਗੀ ਹੈ, ਉਹ ਤੈਅ ਕਰੇਗੀ ਵੀ ਆਪਾਂ ਇਹਨਾਂ ਦੀ ਯੋਗਤਾ ਦੇ ਅਨੁਸਾਰ ਇਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਰਾਸ਼ਟਰ ਦੇ ਵਿੱਚ ਜਾਂ ਕਿਸੇ ਵੀ ਥਾਂ ਦੇ ਉੱਪਰ ਕਿਹੜੀ ਜ਼ਿੰਮੇਵਾਰੀ ਆਪਣੀ ਜਿਹੜੀ ਹੈਗੀ ਹੈ ਉਹ ਗੌਤਮ ਜੀ ਨੂੰ ਦੇਣੀ ਹੈ। ਤੇ ਮੈਂ ਮੋਹਾਲੀ ਦੇ ਇੱਕ ਹਿੰਦੂ ਨੇਤਾ ਹੋਣ ਦੇ ਬਾਵਜੂਦ ਮੈਂ ਘਨੌਲੀ ਜੀ ਨੂੰ, ਇਹਨਾਂ ਦੀ ਟੀਮ ਨੂੰ ਆਸ਼ਵਾਸਨ ਦਵਾਉਂਦਾ ਹੈ ਕਿ ਅਰਵਿੰਦ ਗੌਤਮ ਜਿਹੜਾ ਹੈਗਾ ਆਪਣੇ ਸਨਾਤਨ ਧਰਮ ਦਾ ਇੱਕ ਸੱਚਾ ਸਿਪਾਹੀ ਹੈ, ਇੱਕ ਸੱਚਾ ਪਹਿਰੇਦਾਰ ਹੈ ਔਰ ਤੁਹਾਡੀ ਸੋਚ ਦੇ ਨਾਲ ਇਹ ਸਹੀ ਤੇ ਖਰਾ ਉਤਰੇਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਡਾਕਟਰ ਸਾਹਿਬ, ਜਿਸ ਤਰ੍ਹਾਂ ਘਨੌਲੀ ਸਾਹਿਬ ਨੇ ਕਿਹਾ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਕੰਟਰੋਲ ਨਹੀਂ ਕਰ ਪਾ ਰਹੀ ਹੈ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ?
ਦੇਖੋ, ਪੰਜਾਬ ਦੇ ਜੋ ਹਾਲਾਤ ਚੱਲਦੇ ਆ ਰਹੇ ਹੈ, ਅਗਰ ਮੈਂ ਦੇਸ਼ ਦੇ ਖਾਸ ਕਰਕੇ ਪੰਜਾਬ ਦੀ ਗੱਲ ਕਰਦਾ ਹਾਂ ਕਿ ਪੰਜਾਬ ਦੇ ਅੰਦਰ ਪੈਂਤੀ ਹਜ਼ਾਰ ਨਿਰਦੋਸ਼ ਹਿੰਦੂਆਂ ਦਾ ਕਤਲ, ਖਾਸ ਕਰਕੇ ਸਨਾਤਨੀਆਂ ਦਾ ਕਤਲ ਔਰ ਮਨੁੱਖਤਾ ਦਾ ਕਤਲ ਅੱਤਵਾਦ ਦੇ ਟਾਈਮ ਦੇ ਵਿੱਚ ਹੋਇਆ। ਚੁਰਾਸੀ ਦੇ ਦੰਗੇ ਹੋਏ ਹੈ, ਦਿੱਲੀ ਦੇ ਵਿੱਚ ਹੋਏ ਹੈ ਜਾਂ ਪੰਜਾਬ 'ਚ ਹੋਏ ਆ, ਉਹਦੇ ਵਿੱਚ ਕਿਉਂ ਬੜਾ ਹਾਦਸਾ ਸੀ, ਦੇਸ਼ ਦੀ ਪ੍ਰਧਾਨ ਮੰਤਰੀ ਮਾਰੀ ਜਾਂਦੀ ਹੈ, ਮਾਹੌਲ ਭੜਕਦਾ ਹੈ, ਦੰਗੇ ਹੋਏ ਆ। ਲੇਕਿਨ ਅਸੀਂ ਸਰਕਾਰ ਦੀ ਤਾਰੀਫ ਉੱਥੇ ਕਰਦੇ ਹਾਂ ਕਿ ਸਰਕਾਰਾਂ ਨੇ ਉਹਨਾਂ ਨੂੰ ਮੁੜ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਰੋਜ਼ਗਾਰ ਵੀ ਦਿੱਤਾ ਹੈ, ਉਹਨਾਂ ਨੂੰ ਘਰ ਵੀ ਦਿੱਤੇ ਹੈ, ਉਹਨਾਂ ਨੂੰ ਸਭ ਕੁਝ ਦਿੱਤਾ ਹੈ। ਅੱਜ ਤੱਕ ਵੀ ਜਿਹੜੇ ਹੈਗੇ ਉਹ ਚੀਜ਼ ਦਾ ਫਾਇਦਾ ਚੱਕਦੇ ਹੋਏ, ਫਾਇਦਾ ਲੈਂਦੇ ਹੋਏ ਆਪਣੀ ਆਪਣੀ ਯੋਗਤਾ ਤੇ ਪਹੁੰਚ ਰਹੇ ਆ। ਲੇਕਿਨ ਪੰਜਾਬ ਦੇ ਅੰਦਰ ਜਿਹੜਾ ਪੈਂਤੀ ਹਜ਼ਾਰ ਹਿੰਦੂ ਮਰਿਆ, ਅੱਜ ਤੱਕ ਸਰਕਾਰ ਨੇ ਉਹਨਾਂ ਦੇ ਪਰਿਵਾਰਾਂ ਦੇ ਬਾਰੇ ਸਲਾਹ ਤਾਂ ਖਬਰ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਬਾਰੇ ਸੋਚਣਾ ਵੀ ਬੰਦ ਕਰਤਾ ਹੈ ਕਿ ਉਹ ਪੰਜਾਬ ਦੇ ਹਿੰਦੂ ਲੋਕ ਕਿੱਥੇ ਹੈਗੇ ਆ, ਪੰਜਾਬ ਦੇ ਵਿੱਚ ਉਹ ਕਿਸ ਹਾਲਾਤਾਂ ਦੇ ਵਿੱਚ ਆ।
ਤੇ ਉਸ ਤੋਂ ਬਾਅਦ ਜਿਵੇਂ ਗੱਲ ਕਰਦੇ ਹਾਂ ਕਿ ਮੋਹਾਲੀ ਦੀ ਉਹ ਗੱਲ ਕਰੀਏ ਕਿ ਸਾਡੇ ਮੋਹਾਲੀ ਦੇ ਅੰਦਰ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਹੈ ਕਿ ਪੰਜਾਬ ਦੇ ਅੰਦਰ ਤੁਸੀਂ ਸਾਡੇ ਬਾਰਡਰ ਦੇ ਉੱਪਰ ਹੀ ਬੰਦੀ ਸਿੰਘ, ਕਿਹੜੇ ਬੰਦੀ ਸਿੰਘ? ਜਿਨ੍ਹਾਂ ਲੋਕਾਂ ਨੇ ਕਤਲ ਕੀਤੇ ਆ, ਖੂਰ ਬੰਦੇ ਜਿਹੜੇ ਹੈਗੇ ਅਸਲਾ ਚੱਕ ਕੇ ਘੁੰਮਦੇ, ਜਿਹਨੂੰ ਮਾਂ-ਬਾਪ ਦੀ ਇੱਜ਼ਤ ਦਾ ਨਹੀਂ ਪਤਾ ਸੀ, ਨਿਰਦੋਸ਼ ਬੱਚੇ ਮਾਰਦੇ, ਕੱਲਾ ਕੱਲਾ ਬੱਚਾ ਮਾਰਤਾ, ਉਹ ਅੱਜ ਬੰਦੀ ਸਿੰਘ ਨਿਰਦੋਸ਼ ਹੋ ਗਏ। ਇਹੋ ਜਿਹੇ ਲੋਕਾਂ ਨੂੰ ਫਾਂਸੀ ਤੇ ਟੰਗ ਦੇਣਾ ਚਾਹੀਦਾ। ਅਗਰ ਪੰਜਾਬ ਸਰਕਾਰ ਕੋਲ, ਹਿੰਦੂ ਸਰਦਾਰ ਦੇ ਕੋਲ ਕੋਈ ਜਲਾਦ ਨਹੀਂ ਹੈ, ਸਾਡੀ ਸ਼ਿਵ ਸੈਨਾ ਪੰਜਾਬ ਜਲਾਦ ਬਣਨ ਦਾ ਵੀ ਕੰਮ ਕਰੇਗੀ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੇਣ ਵਾਸਤੇ। ਤੇ ਇਹ ਜਿਹੜੇ ਹੈਗੇ ਵੀ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਆ। ਕਿਤੇ ਕਿਤੇ ਸ਼ਲਾਘਾਯੋਗ ਵੀ ਹੈ ਸਰਕਾਰ ਕੇ ਜਿਹੜੇ ਇਹੋ ਜਿਹੇ ਕੱਟੜਪੰਥੀ ਲੋਕ ਹੈ ਖਾਲਿਸਤਾਨੀ ਸੋਚ ਦੇ, ਉਹਨਾਂ ਨੂੰ ਪੰਜਾਬ ਤੋਂ ਬਾਹਰ ਚੱਕ ਕੇ ਹਜ਼ਾਰਾਂ ਕਿਲੋਮੀਟਰ ਜੇਲ੍ਹਾਂ ਦੇ ਅੰਦਰ ਧੱਕਿਆ ਹੋਇਆ। ਅਸੀਂ ਉੱਥੇ ਸਰਕਾਰ ਦੀ ਪ੍ਰਸ਼ੰਸਾ ਵੀ ਕਰਦੇ ਹਾਂ ਜਿਹੜੀ ਜਿਹੜੀ ਸਰਕਾਰ ਵਧੀਆ ਕੰਮ ਕਰਦੀ ਹੈ। ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ ਪੰਜਾਬ ਦੇ ਅੰਦਰ ਗਊ ਰੱਖਿਆ ਵਾਸਤੇ ਬਕਾਇਦਾ ਇੱਕ ਸੰਗਠਨ ਬਣਾਇਆ ਗਿਆ ਸੀ, ਵਿੰਗ ਬਣਾਇਆ ਹੋਇਆ ਸੀ। ਸਰਕਾਰ ਨੇ ਬਕਾਇਦਾ ਜਿੰਨੇ ਵੀ ਗਊ ਸੁਰੱਖਿਆ ਦੇ ਜਿਹੜੇ ਲੋਕ ਹੈ, ਜਰਨੈਲ ਹੈ, ਸਿਪਾਹੀ ਹੈ, ਉਹਨਾਂ ਨੂੰ ਬਕਾਇਦਾ ਪੁਲਿਸ ਸਿਕਿਉਰਟੀਆਂ ਜਿਹੜੀਆਂ ਹੈਗੀਆਂ ਨਾਲ ਟੀਮਾਂ ਦਿੱਤੀਆਂ ਹੋਈਆਂ ਸੀ। ਅੱਜ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਇੱਧਰ ਵੀ ਧਿਆਨ ਦੇਣ। ਅਗਰ ਗਊ ਮਾਂ ਜਿੰਦਾ ਹੈ, ਸਨਾਤਨ ਧਰਮ ਜਿੰਦਾ ਹੈ, ਤਾਂ ਅਸੀਂ ਸਾਰੇ ਲੋਕ ਜਿਹੜੇ ਹੈਗੇ ਉਹ ਖੁਸ਼ੀ ਖੁਸ਼ੀ।
ਤੇ ਇਸ ਇਸ
ਤਾਂ ਬਿਲਕੁਲ ਹਿੰਦੂ ਲੀਡਰ ਹਿੰਦੂ ਲੀਡਰ ਬੈਠੇ ਹੋ ਸਰ, ਮਹਾਕੁੰਭ ਚੱਲ ਰਿਹਾ, ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਹਾਕੁੰਭ 'ਚ ਯੋਗਦਾਨ ਪਾਇਆ ਜਾ ਰਿਹਾ?
ਸਰ, ਅੱਜ ਤੱਕ ਜਿਹੜਾ ਤਿੰਨ ਵਜੇ ਦਾ ਅੰਕੜਾ ਜਿਹੜਾ ਅੱਜ ਟੀਵੀ ਤੇ ਦਿਖਾਇਆ ਗਿਆ ਹੈ ਕਿ ਇੱਕ ਕਰੋੜ ਸੱਤਰ ਲੱਖ ਜਿਹੜਾ ਲੋਕ ਹੈਗਾ ਉੱਥੇ ਉਸ ਪਵਿੱਤਰ ਧਰਤੀ ਦੇ ਉੱਪਰ ਜਿੱਥੇ ਸੰਗਮ ਹੈ ਗੰਗਾ ਜਮਨਾ ਸਰਸਵਤੀ ਦਾ, ਅੱਜ ਜਿਹੜੀ ਹੈਗੀ ਆ ਉਹ ਅੱਜ ਉਹਨਾਂ ਲੋਕਾਂ ਨੇ ਇਸ਼ਨਾਨ ਕੀਤਾ। ਜਿਹੜਾ ਕੱਲ੍ਹ ਇਸ਼ਨਾਨ ਹੈਗਾ ਉਹ ਸੰਤ ਸਮਾਜ ਦਾ ਹੈਗਾ, ਜਿਵੇਂ ਕਿ ਵਾਰੀ-ਵਾਰੀ ਸਾਡੇ ਜਿੰਨੇ ਵੀ ਤੇਰਾਂ ਅਖਾੜੇ ਆ, ਜੂਨਾ ਅਖਾੜਾ, ਅਗਨੀ ਅਖਾੜਾ, ਜਿੰਨੇ ਵੀ ਸਾਡੇ ਅਖਾੜੇ ਹੈਗੇ ਆ, ਉਹ ਕੱਲ੍ਹ ਸਮੇਂ-ਸਮੇਂ ਸਿਰ ਜਿਹੜਾ ਹੈਗਾ ਅੱਧਾ ਅੱਧਾ ਘੰਟਾ ਟਾਈਮ ਹੈ ਸਾਰੇ ਅਖਾੜਿਆਂ ਦੇ ਸੰਤ ਸੰਤ ਸਮਾਜ ਨੂੰ ਜਿਹੜਾ ਲਾਇਆ ਜਾਏਗਾ। ਤੇ ਐਵੇਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਹੈਗੇ ਆ ਉੱਥੇ ਪਹੁੰਚ ਵੀ ਰਹੇ ਹੈ। ਔਰ ਜਿਹੜੇ ਵੀ ਸਾਡਾ ਵੀ ਇੱਕ ਜੱਥਾ ਜਿਹੜਾ ਜਾ ਵੀ ਚੁੱਕਿਆ ਤੇ ਇੱਕ ਜਿਹੜਾ ਅਸੀਂ ਲਾਸਟ ਜਿਹੜਾ ਇਸ਼ਨਾਨ ਹੈਗਾ ਜਿਹੜਾ ਸਾਡਾ ਫਰਵਰੀ ਦੇ ਫਸਟ ਵੀਕ ਦੇ ਵਿੱਚ ਹੋਏਗਾ, ਉਹਦੇ 'ਚ ਸ਼ਿਵ ਸੈਨਾ ਪੰਜਾਬ ਦੀ ਟੀਮ ਜਿਹੜੀ ਹੈਗੀ ਆ ਉਹ ਉੱਥੇ ਜਾਏਗੀ। ਇਸ ਤੋਂ ਇਲਾਵਾ ਸਾਡੇ ਮੈਡੀਕਲ ਜਿਹੜਾ ਕੈਂਪ ਜਿਹੜਾ ਹੈਗਾ ਸ਼ਿਵ ਸੈਨਾ ਪੰਜਾਬ ਵੱਲੋਂ, ਹਿੰਦੂ ਸੰਗਠਨਾਂ ਵੱਲੋਂ, ਇਹਨਾਂ ਦੇ ਬੈਨਰ ਹੇਠ ਇਸ ਟਾਈਮ ਕੁੰਭ ਦੇ ਵਿੱਚ ਆਲਰੇਡੀ ਚੱਲ ਰਿਹਾ।
ਸਰ, ਹਿੰਦੂ ਨੇਤਾ ਹੋਣ ਦੇ ਨਾਤੇ ਇਸ ਵੇਲੇ ਪੰਜਾਬ ਪ੍ਰਧਾਨ ਹਿੰਦੂ ਨੇ, ਇਸ ਵੇਲੇ ਤੁਹਾਡੇ ਵੱਲੋਂ ਕੋਈ ਉਹਨਾਂ ਨੂੰ ਕੋਈ ਮੈਮੋਰੈਂਡਮ ਜਾਂ ਕੋਈ ਉਹਨਾਂ ਨੂੰ ਗੱਲਬਾਤ ਕੀਤੀ ਜਾਏਗੀ ਉਹਨਾਂ ਨਾਲ ਕਿ ਗਊ ਰਕਸ਼ਾ ਲਈ ਜਾਂ ਹਿੰਦੂ ਦੀ ਸੁਰੱਖਿਆ ਵਾਸਤੇ ਕੋਈ ਕਦਮ ਚੱਕੇ ਜਾਣ?
ਜਿਵੇਂ ਬੀਤੇ ਦਿਨੀ ਮੈਨੂੰ ਗਿਆਤ ਹੋਇਆ, ਯਾਦ ਹੋਇਆ ਕਿ ਘਨੌਲੀ ਸਾਹਿਬ, ਭੁਪਿੰਦਰ ਸ਼ਰਮਾ ਜੀ, ਹੋਰ ਵੀ ਟੀਮ ਜਿਹੜੀ ਹੈਗੀ ਹੈ ਪੰਜਾਬ ਪ੍ਰਧਾਨ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ, ਉਹਨਾਂ ਨਾਲ ਇੱਕ ਅੱਧਾ ਘੰਟਾ ਮੀਟਿੰਗ ਹੋਈ ਹੈ। ਕੁਛ ਵਿਚਾਰਾਂ 'ਤੇ ਗੱਲਾਂ ਵੀ ਹੋਈਆਂ, ਕੁਛ ਏਜੰਡੇ ਜਿਹੜੇ ਹੈਗੇ ਆ ਉਹਨਾਂ ਵੱਲੋਂ ਹੋਮਵਰਕ ਪੂਰਾ ਨਹੀਂ ਸੀ। ਸਾਡੇ ਵੱਲੋਂ ਜਿਹੜੀ ਟੀਮ ਹੈਗੀ ਇੱਕ ਵਾਰੀ ਫਿਰ ਉਹ ਕੰਮ ਲੈ ਕੇ, ਟਾਈਮ ਲੈ ਕੇ ਜਲਦੀ ਮਿਲਾਂਗੇ ਤਾਂ ਜੋ ਜਿਹੜਾ ਹੈਗਾ ਹਿੰਦੂਤਵ ਔਰ ਗਊ ਮਾਤਾ ਨੂੰ ਪਵਿੱਤਰ।
ਮੇਰਾ ਨਾਮ ਭੁਪਿੰਦਰ ਕੁਮਾਰ ਸ਼ਰਮਾ ਜੀ। ਸੰਗਠਨ ਸ਼ਿਵ ਸੈਨਾ ਪੰਜਾਬ ਦੇ ਵਿੱਚ ਜਿਵੇਂ ਸੰਜੀਵ ਘਨੌਲੀ ਜੀ ਬਾਰੇ ਦੱਤ ਸਾਹਿਬ ਨੇ ਵੀ ਦੱਸਿਆ, ਉਹ ਆਪ ਵੀ ਪੰਜਾਬ ਦੇ ਲੀਡਰ ਨੇ, ਪੰਜਾਬ ਦਾ ਕੰਮ ਕਰ ਰਹੇ ਨੇ। ਪਹਿਲਾਂ ਅਸੀਂ ਇਕੱਠੇ ਗਊ ਸੇਵਾ ਦਲ ਦੇ ਵਿੱਚ ਮੈਂ ਇਹਨਾਂ ਦੇ ਨਾਲ ਸਹਿਯੋਗ ਦਿੱਤਾ, ਉਦੋਂ ਪੰਜਾਬ ਦੇ ਵਿੱਚ ਗਊਆਂ ਦੇ ਲਈ ਕੰਮ ਕੀਤਾ, ਬੜਾ ਵਧੀਆ ਇਹਨਾਂ ਨੇ ਕੰਮ ਕੀਤਾ। ਆਮ ਤੌਰ ਤੇ ਕਦੇ ਕਹਿੰਦੇ ਨਹੀਂ ਹੈ, ਮੈਂ ਇਹਨਾਂ ਨੂੰ ਯਾਦ ਕਰਾ ਦਿੰਦਾ। ਪੰਜਾਬ ਦੇ ਵਿੱਚ ਅਗਰ ਪੱਚੀ ਪੱਚੀ ਏਕੜ 'ਚ ਵੀਹ ਗਊਸ਼ਾਲਾਵਾਂ ਖੁੱਲ੍ਹੀਆਂ, ਉਹ ਵੀ ਸ਼ਿਵ ਸੈਨਾ ਪੰਜਾਬ ਤੇ ਗਊ ਸੇਵਾ ਦਲ ਦਾ ਉਚੇਚਾ ਸੀ। ਮੋਹਾਲੀ ਦੇ ਵਿੱਚ ਗਊਸ਼ਾਲਾ ਖੁੱਲ੍ਹੀ, ਉਹ ਦਬ ਸਾਹਿਬ, ਅਰਵਿੰਦ ਗੌਤਮ, ਇਹ ਇਹਨਾਂ ਨੇ ਨਾਲ ਸਹਿਯੋਗ ਦਿੱਤਾ ਤਾਂ ਉੱਥੇ ਗਊਸ਼ਾਲਾ ਖੁ- ਖੁਲਾਈ ਗਈ। ਉਹ ਤੋਂ ਇਲਾਵਾ ਹੋਰ ਵੀ ਕੰਮ ਗਊ ਸੇਵਾ ਨੂੰ ਲੈ ਕੇ ਜਿਹੜੇ ਕੀਤੇ ਨੇ, ਗਊ ਸੇਵਾ ਬੋਰਡ ਤੋਂ ਬਾਅਦ ਕਿ ਕਮਿਸ਼ਨ ਬਣਵਾਈ ਗਈ, ਉਹਦੇ ਵਿੱਚ ਗਊ ਸੇਵਾ ਸੈਸ ਲਵਾਇਆ ਗਿਆ, ਬਹੁਤ ਕੁਝ ਕੀਤਾ। ਹੁਣ ਬਹੁਤ ਕੁਝ ਕਰਨ ਦੀ ਲੋੜ ਹੈ, ਸੋ ਉਹ ਕੰਮ ਦੁਬਾਰਾ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਸ਼ੁਰੂ ਕਰ ਰਹੇ ਹਾਂ। ਉਸ ਕੰਮ ਨੂੰ ਫਿਰ ਦੁਬਾਰਾ ਪੰਜਾਬ ਲੈਵਲ ਜਾਂ ਹਿੰਦੁਸਤਾਨ ਦੇ ਲੈਵਲ ਤੇ ਕੰਮ ਜਿਹੜਾ।
ਸਰ, ਇੱਕ ਤੁਹਾਡਾ ਸਵਾਲ ਹੈ ਕਿ ਪੰਜਾਬ 'ਚ ਗਊ ਸੇਵਾ ਕਮਿਸ਼ਨ ਬਣਿਆ ਹੋਇਆ, ਉਹਦੇ ਬਕਾਇਦੇ ਚੇਅਰਮੈਨ ਵੀ ਲੱਗੇ ਹੋਏ ਨੇ। ਤੁਹਾਨੂੰ ਕੀ ਲੱਗਦਾ ਅੱਜ ਦੀ ਡੇਟ 'ਚ ਪੰਜਾਬ ਦਾ ਗਊ ਸੇਵਾ ਕਮਿਸ਼ਨ ਦਾ ਚੇਅਰਮੈਨ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ?
ਦੇਖੋ, ਗਊ ਸੇਵਾ ਕਮਿਸ਼ਨ ਜਦੋਂ ਅਸੀਂ ਬਣਵਾਈ ਸੀ, ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਲਿਖਵਾਇਆ ਸੀ। ਅਸੀਂ ਆਪ ਟੀਮ ਲੈ ਕੇ ਬਾਦਲ ਸਾਹਿਬ ਨੂੰ ਮਿਲਦੇ ਨੇ, ਜਿਵੇਂ ਪਹਿਲਾਂ ਕਿਹਾ ਵੀ ਸੌ ਗਊਆਂ ਲੈ ਕੇ ਅਸੀਂ ਬਾਦਲ ਸਾਹਿਬ ਦੀ ਕੋਠੀ ਗਏ, ਕੋਠੀ ਦਾ ਘਿਰਾਓ ਕੀਤਾ ਤੇ ਚਲੋ ਜੋ ਕਾਰਵਾਈਆਂ ਹੋਣੀਆਂ ਸੀ ਉਹ ਸਰਕਾਰਾਂ ਦੇ ਕੰਮ ਨੇ, ਹੋਈਆਂ ਨੇ, ਉਦੋਂ ਪਰਚੇ ਵੀ ਦਰਜ ਹੋਏ। ਗਊ ਸੇਵਾ ਕਮਿਸ਼ਨ ਬਣਾਈ ਇਸ ਲਈ ਗਈ ਸੀ ਕਿ ਗਊ ਸੇਵਾ ਦੇ ਕੰਮ ਨੂੰ ਸਮੂਥਲੀ ਇੱਕ ਸਿਸਟਮ ਬਣਾ ਕੇ ਕੀਤਾ ਜਾਵੇ। ਉਹ ਨਾ ਤਾਂ ਕੰਮ ਨੂੰ ਸਮਝ ਸਕੇ, ਨਾ ਅੱਜ ਤੱਕ ਕੰਮ ਉਹਦੇ ਤੇ ਕਰ ਸਕੇ, ਨਾ ਸਰਕਾਰ ਤੋਂ ਕੁਝ ਉਸ ਤਰ੍ਹਾਂ ਦਾ ਕੋਈ ਬਜਟ ਲੈ ਸਕੇ। ਸੋ ਇਹ ਇਹ ਉਹ ਲੈਣ ਵਾਸਤੇ ਪਹਿਲਾਂ ਬੰਦੇ ਦੀ ਸੋਚ, ਫਿਰ ਉਹ ਸੋਚ ਤੇ ਕੰਮ, ਪਤਾ ਹੋਵੇ, ਗਿਆਨ ਹੋਵੇ ਉਸ ਚੀਜ਼ ਦਾ। ਗਿਆਨ ਦੀ ਕਮੀ ਕਰਕੇ ਉਹ ਕੰਮ ਜਿਹੜਾ ਗਊ ਸੇਵਾ ਕਮਿਸ਼ਨ ਨੂੰ ਕਰਨਾ ਚਾਹੀਦਾ ਸੀ, ਉਹ ਅੱਜ ਤੱਕ ਹੋ ਨਹੀਂ ਰਿਹਾ।